ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ ਭਾਗ ਇੱਕ ਸੌ ਅਠਤਾਲੀ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ ਸ਼ਲੋਕਾਂ ਵਿੱਚੋਂ ਬਾਰ੍ਹਵੇਂ ਸ਼ਲੋਕ ਦੇ ਅਰਥ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਗੁਰੂ ਜੀ ਦੀ ਖੁਸ਼ੀ ਪ੍ਰਾਪਤ ਵੀ ਕਰਨੀ ਚਾਹੁੰਦੇ ਹਾਂ। ਆਈਏ ਸੁਣਦੇ ਹਾਂ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਉ ਨਾਨਕ ਤੈ ਭਜ ਮਨਾ, ਭਉ ਨਿਧ ਉਤਰੈ ਪਾਰ। ਕਉ ਨਾਨਕ ਤੈ ਭਜ ਮਨਾ, ਭਉ ਨਿਧ ਉਤਰੈ ਪਾਰ। ਅਰਥਾਤ ਗੁਰੂ ਤੇਗ ਬਹਾਦਰ ਸਾਹਿਬ ਜੀ ਉਪਦੇਸ਼ ਦੇ ਰਹੇ ਹਨ। ਗੁਰੂ ਜੀ ਦੇ ਉਪਦੇਸ਼ ਤਾਂ ਦੋ ਦੋ ਪੰਕਤੀਆਂ ਦੇ ਹੀ ਹਨ ਸ਼ਲੋਕਾਂ ਵਿੱਚ, ਪਰ ਅਰਥ ਅਰਥ ਕੁੱਜੇ ਵਿੱਚ ਸਮੁੰਦਰ ਵਾਲੀ ਗੱਲ ਹੈ। ਬਹੁਤ ਡੀਪ ਹਨ, ਡੂੰਘੇ ਹਨ, ਜਿਨ੍ਹਾਂ 'ਤੇ ਅਸੀਂ ਆਪਣਾ ਅਮਲ ਕਰ ਲਈਏ ਤਾਂ ਸਾਡੀ ਜ਼ਿੰਦਗੀ ਸੁਚੱਜੀ, ਸੁਨੱਖੀ, ਖੁਸ਼ਹਾਲ ਅਤੇ ਆਨੰਦਮਈ ਬਣ ਜਾਵੇਗੀ। ਗੁਰੂ ਜੀ ਕਹਿ ਰਹੇ ਹਨ, ਸੰਤ ਪੁਰਸ਼ਾਂ ਨੇ, ਮਹਾਂਪੁਰਸ਼ਾਂ ਨੇ, ਭਗਤਾਂ ਨੇ, ਸਿੱਧ ਪੁਰਸ਼ਾਂ ਨੇ, ਜਿਨ੍ਹਾਂ ਨੇ ਵਾਹਿਗੁਰੂ ਨੂੰ, ਈਸ਼ਵਰ ਨੂੰ ਸਮਝ ਲਿਆ, ਪਾ ਲਿਆ, ਤਾਂ ਉਹਨਾਂ ਨੇ ਇਹ ਗੱਲ ਬੜੇ ਜ਼ੋਰ ਦੇ ਜ਼ੋਰ ਦੇ ਕੇ ਲੋਕਾਂ ਨੂੰ ਕਹੀ, ਭਾਈ ਈਸ਼ਵਰ ਤਾਂ ਹਰ ਹਿਰਦੇ ਵਿੱਚ ਵਸਦਾ ਹੈ, ਹਰ ਇੱਕ ਦੇ ਵਿੱਚ ਵਸਦਾ ਹੈ, ਚਾਹੇ ਉਹ ਜੀਵ ਕੋਈ ਵੀ ਹੋਵੇ, ਪਸ਼ੂ ਹੋਵੇ ਜਾਂ ਪੰਛੀ ਹੋਵੇ, ਕੀੜਾ ਮਕੌੜਾ ਹੋਵੇ, ਛੋਟਾ ਜਿਹਾ ਜੀਵ ਹੋਵੇ, ਵੱਡਾ ਹੋਵੇ, ਪੇੜ ਹੋਣ, ਬਨਸਪਤੀ ਹੋਵੇ, ਪਹਾੜ ਹੋਣ, ਪਾਣੀ ਹੋਵੇ, ਸੂਰਜ ਹੋਵੇ, ਧਰਤੀ ਹੋਵੇ, ਹਵਾ ਹੋਵੇ, ਹਰ ਚੀਜ਼ ਦੇ ਈਸ਼ਵਰ ਦੀ ਹੋਂਦ ਹੈ। ਪਰ ਇਹਨਾਂ ਸਾਰੀਆਂ ਚੀਜ਼ਾਂ ਦਾ ਸਰਦਾਰ ਮਨੁੱਖ, ਜਿਸ ਦੇ ਵਿੱਚ ਈਸ਼ਵਰ ਬੜੇ ਡੂੰਘਾਈ ਨਾਲ ਤੇ ਬਹੁਤ ਸਾਰਾ ਵਸਿਆ ਹੋਇਆ ਹੈ, ਜਿਸ ਨੂੰ ਈਸ਼ਵਰ ਨੇ ਬਹੁਤ ਅਧਿਕ ਸੋਚਣ ਦੀ ਸ਼ਕਤੀ, ਕਰਨ ਦੀ ਸ਼ਕਤੀ, ਵਿਚਾਰਨ ਦੀ ਸ਼ਕਤੀ ਦਿੱਤੀ ਹੋਈ ਹੈ। ਇਸ ਕਰਕੇ ਮਨੁੱਖ ਨੂੰ ਜ਼ਿਆਦਾ ਸਮਝਣ ਸਮਝਾਉਣ ਦੇ ਉੱਤੇ ਸੰਤ ਮਹਾਂਪੁਰਸ਼ ਜ਼ੋਰ ਦਿੰਦੇ ਹਨ। ਪਸ਼ੂ ਪੰਛੀ ਤਾਂ ਆਪਣੀ ਨਿਰਧਾਰਤ ਜੋ ਉਹਨਾਂ ਨੂੰ ਕਿਰਿਆ ਮਿਲੀ ਹੋਈ ਹੈ, ਖਾਓ ਪੀਓ ਤੇ ਬੱਚੇ ਪੈਦਾ ਕਰੋ, ਬਸ। ਉਹਨਾਂ ਨੇ ਕਿਹੜੀ ਕੋਈ ਕੋਠੀਆਂ ਬਣਾਉਣੀਆਂ ਹਨ, ਨਾ ਉਹਨਾਂ ਨੇ ਕੋਈ ਸ਼ਰਾਬਾਂ ਪੀਣੀਆਂ ਹਨ, ਨਾ ਉਹਨਾਂ ਨੇ ਕੁਝ ਹੋਰ ਕਰਨਾ ਹੈ। ਉਹ ਤਾਂ ਸੁਚੱਜੀ ਵਾਹਿਗੁਰੂ ਈਸ਼ਵਰ ਦੀ ਆਗਿਆ ਮੰਨ ਕੇ ਚੱਲਦੇ ਪਏ ਹਨ। ਅਸਲ ਵਿੱਚ ਤਾਂ ਉਹ ਸੰਤ ਸਿਪਾਹੀ ਹਨ, ਅਸੀਂ ਤਾਂ ਝੂਠੇ ਹਾਂ, ਝੂਠ ਦੀ ਜ਼ਿੰਦਗੀ ਜੀਂਦੇ ਹਾਂ ਮਨੁੱਖ। ਸਾਨੂੰ ਪਤਾ ਹੀ ਨਹੀਂ ਹੈਗਾ, ਕੋਸ਼ਿਸ਼ ਹੀ ਨਹੀਂ ਕਰਦੇ ਕਿ ਈਸ਼ਵਰ ਕੀ ਹੈ, ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ, ਸੱਚ ਨੂੰ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਅਸੀਂ ਆਪਣੇ ਧਰਮ ਗ੍ਰੰਥਾਂ ਦਾ ਅਧਿਐਨ ਹੀ ਨਹੀਂ ਕਰਦੇ, ਉਸ 'ਤੇ ਅਮਲ ਹੀ ਨਹੀਂ ਕਰਦੇ। ਜੇ ਕਰ ਲਈਏ ਤਾਂ ਸੰਤਾਂ ਨੂੰ ਪੁਕਾਰ ਪੁਕਾਰ ਕੇ, ਕੂਕ ਕੂਕ ਕੇ ਕਿਉਂ ਕਹਿਣਾ ਪਵੇ ਕਿ ਹੇ ਮਨੁੱਖੋ, ਈਸ਼ਵਰ ਤੁਹਾਡੇ ਅੰਦਰ ਵਸਦਾ ਹੈ, ਈਸ਼ਵਰ ਤੁਹਾਡੇ ਅੰਦਰ ਵਸ ਰਿਹਾ ਹੈ, ਈਸ਼ਵਰ ਹਰ ਬੰਦੇ ਦੇ ਅੰਦਰ ਵਸ ਰਿਹਾ ਹੈ, ਹਰ ਮਨੁੱਖ ਦੇ ਵਿੱਚ ਵਸ ਰਿਹਾ ਹੈ, ਚਾਹੇ ਉਸਦੇ ਕਰਮ ਚੰਗੇ ਹਨ ਜਾਂ ਬੁਰੇ ਹਨ, ਪਰ ਉਹ ਸਭ ਦੇ ਵਿੱਚ ਹੈ। ਤੁਸੀਂ ਅਵੇਸਲੇ ਹੋਏ ਪਏ ਹੋ ਆਪਣੀ ਹੋਂਦ ਨੂੰ, ਆਪਣੇ ਸੱਚ ਨੂੰ ਪਹਿਚਾਣਨ ਵਿੱਚ। ਈਸ਼ਵਰ ਨੂੰ ਜਾਣੋ ਤੇ ਉਸ ਦੀ ਹੋਂਦ ਨੂੰ ਮੰਨੋ, ਤੇ ਉਹੀ ਸਾਡਾ ਉਧਾਰ ਕਰਨ ਵਾਲਾ ਹੈ। ਉਸ ਦੇ ਨਾਲ ਹੀ ਅਸੀਂ ਜੁੜਨਾ ਹੈ, ਉਸ ਨੂੰ ਹੀ ਸਮਝਣਾ ਹੈ, ਤਾਂ ਹੀ ਸਾਡਾ ਸੁਖੀ ਜੀਵਨ ਹੋ ਸਕਦਾ ਹੈ। ਦੂਸਰੀ ਪੰਕਤੀ ਵਿੱਚ ਕਹਿੰਦੇ ਹਨ, ਕਹੋ ਨਾਨਕ ਤੈ ਭਜ ਮਨਾ, ਉਸ ਮਹਾਨ ਈਸ਼ਵਰ ਨੂੰ ਹੇ ਮਨ ਤੂੰ ਉਸ ਦਾ ਸਿਮਰਨ ਕਰ, ਉਸ ਦੀ ਯਾਦ ਬਣਾ, ਉਸ ਦੇ ਗੁਣਾਂ ਦੇ ਉੱਤੇ ਅਮਲ ਕਰ, ਉਹਨਾਂ ਨੂੰ ਅਪਣਾ। ਇਹ ਸਾਨੂੰ ਉਪਦੇਸ਼ ਦੇ ਰਹੇ ਹਨ। ਈਸ਼ਵਰ ਨਾਲ ਪ੍ਰੇਮ ਪਾ ਲੈ ਤਾਂ ਫਿਰ ਤੂੰ ਉਸ ਨਾਲ ਜੁੜ ਜਾਏਗਾ, ਤੇਰੇ ਅੰਦਰ ਵੀ ਸੱਚ ਆ ਜਾਏਗਾ। ਉਹ ਸੱਚ ਹੈ, ਸੱਚੇ ਨਾਲ ਦੋਸਤੀ ਕਰ ਲਈਏ ਤਾਂ ਉਹੋ ਜਿਹਾ ਹੀ ਬਣ ਜਾਈਦਾ ਹੈ। ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ ਹੋ ਜਾਂਦੀ ਹੈ। ਤੇ ਫਿਰ ਸਾਡੇ ਅੰਦਰੋਂ ਭੈ ਭੈ ਭਾਉ, ਡਰ ਤੇ ਨਿਧੀਆਂ ਦੇ ਚੱਕਰ ਜੋ ਹਨ, ਬਹੁਤ ਸਾਰੇ ਮੇਰੇ ਕੋਲ ਧਨ ਹੋ ਜਾਵੇ, ਇਹ ਹੋ ਜਾਵੇ, ਉਹ ਹੋ ਜਾਵੇ, ਕੋਠੀਆਂ ਮਹਿਲ ਮਾੜੀਆਂ ਹੋ ਜਾਣ, ਇਹ ਸਭ ਦਾ ਜਿਹੜਾ ਚੱਕਰ ਹੈ ਉਹ ਉਤਰ ਜਾਂਦਾ, ਸਭ ਉਤਰ ਜਾਂਦਾ। ਇਸ ਦੀ ਲੋੜ ਹੀ ਨਹੀਂ ਫਿਰ ਸਮਝਦਾ ਮਨੁੱਖ। ਬਸ ਉਸਨੂੰ ਤਾਂ ਫਿਰ ਆਨੰਦ ਚਾਹੀਦਾ ਹੈ, ਸੁੱਖ ਚਾਹੀਦਾ ਹੈ, ਸੱਚਾ ਸੁੱਖ, ਸੱਚਾ ਆਨੰਦ। ਉਸ ਪ੍ਰਭੂ ਨਾਲ ਜੁੜ ਕੇ ਇਹ ਸਭ ਕੁਛ ਮਿਲਦਾ ਹੈ ਅਤੇ ਫਿਰ ਉਸਦੇ ਚਿਹਰੇ 'ਤੇ ਖੁਸ਼ੀ, ਆਨੰਦ ਆਉਂਦੀ ਹੈ। ਜੀਵਨ ਦੀ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੁੰਦੀ, ਨਾ ਉਸਨੂੰ ਕੋਈ ਪੈਸੇ ਦੀ, ਨਾ ਕੋਈ ਉਹਨੂੰ ਪ੍ਰਤਿਸ਼ਠਾ ਦੀ, ਨਾ ਕਿਸੇ ਹੋਰ ਚੀਜ਼ ਦੀ। ਉਹਦੀ ਹਰ ਪਾਸੇ ਹੀ ਉਪਮਾ ਉਪਮਾ ਉਸਦੀ ਸ਼ਲਾਘਾ ਹੁੰਦੀ ਰਹਿੰਦੀ ਹੈ। ਲੋਕ ਉਸਦਾ ਸਤਿਕਾਰ ਕਰਦੇ ਹਨ ਅਤੇ ਉਸਨੂੰ ਆਓ ਭਗਤ ਕਹਿੰਦੇ ਹਨ। ਉਹ ਚੰਗਾ ਜੀਵਨ ਜੀਂਦਾ ਹੈ ਜਿਹੜਾ ਪ੍ਰਭੂ ਦੇ ਨਾਲ ਜੁੜ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਗੁਰੂ ਜੀ ਦੇ ਹਨ, ਦਾਸ ਜੀ ਤਾਂ ਥੋੜ੍ਹੀ ਜਿਹੀ ਉਪਰਾਲਾ ਹੈ, ਸਮਝਣ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਆਪ ਜੀ ਨੂੰ ਚੰਗੇ ਲੱਗੇ ਹੋਣ ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ, ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਆਪ ਵੀ ਕਰੋ, ਹੋਰ ਮਿੱਤਰਾਂ ਤੋਂ ਵੀ ਕਰਵਾਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।